ਇਧਰ ਹੋ ਜੇ ਥੋੜੇ ਜਿੰਦਾਬਾਦ ਜਿੰਦਾਬਾਦ ਸਟੇਜ ਤੇ ਬ੍ਰਾਜਮਨ ਹਲਕਾ ਬਟਿੰਡਾ ਦਿਹਾਤੀ ਦੇ ਸੇਵਾਦਾਰ ਪੱਟੀ ਸਾਹਿਬ ਇਸਤਰੀ ਕਾਲਜਲ ਪੰਜਾਬ ਦੀ ਪ੍ਰਧਾਨ ਬੀਬੀ ਹਰਗੁਬਿੰਦ ਕੌਰ ਜੀ ਪਿੰਡ ਕੋ ਦੇ ਦੇ ਨਾਲ ਦੇ ਪਿੰਡਾਂ ਤੋਂ ਆਏ ਸ਼੍ਰੋਮਣੀ ਕਾਲੀ ਦਲ ਦੇ ਵਰਕਰ ਸਹਿਬਾਨ ਫਤਿਹ ਅਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਕੋ ਦਾ ਸਾਡਾ ਪੁਰਾਣਾ ਪਿੰਡ ਹੈ ਤੇ ਮੈਂ ਦੇਖਿਆ ਇਸ ਪਿੰਡ ਨਾਲ ਵੱਡੇ ਬਾਦਲ ਸਾਹਿਬ ਦਾ ਬੜਾ ਲਗਾ ਮੈਨੂੰ ਲੱਗਦਾ ਬਾਦਲ ਪਿੰਡ ਤੋਂ ਵੱਧ ਇੱਥੇ ਚੀਜ਼ਾਂ ਬਣੀ ਐ ਤੇ ਮੈਂ ਨੰਗਾ ਡੱਪਤਾ ਇੱਥੋਂ ਹੁਣਾਂ ਤੇ ਮੈਂ ਦੇਖਦਿਆਂ ਕਿ ਇਥੇ ਸ਼ਹਿਰ ਮੰਗੂ ਕੰਮ ਬਸ ਗਿਆ ਬਸਿਆ ਪਿਆ ਹਲੇ ਜਿੱਦੋ ਸੈਂਟਰਲ ਯੂਨੀਵਰਸਿਟੀ ਚ 8-10 ਹਜ਼ਾਰ ਬੱਚੇ ਹੋ ਜਾਣਗੇ ਮੈਨੂੰ ਲੱਗਦਾ ਇੱਥੇ ਦਾ ਪੂਰਾ ਸ਼ਹਿਰ ਹੀ ਵੱਜ ਜਾਊਗਾ ਬਾਕੀ ਕਿੰਨੇ ਕਾਲਜ ਸਕੂਲ ਹੈ? ਦਿਆਤੀ ਹਲਕੇ ਵਾਲਿਓ ਤੁਸੀਂ ਜਾਣਦੇ ਹੋ ਇੱਥੇ ਇੱਕ ਇੱਕ ਚੀਜ਼ ਜਿਹੜੀ ਬਣੀ ਹੈ ਉਹ ਆਪਣੇ ਬਜ਼ੁਰਗ ਸਰ ਦਾ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ ਹੈ। ਭਾਵੇਂ ਤੁਹਾਨੂੰ ਪਿਊਬਲ ਕਨੈਕਸ਼ਨ ਮਿਲੇ ਉਹ ਵੀ ਬਾਦਲ ਸਾਹਿਬ ਦੇ ਕਸੀਆਂ ਬਣਾਈਆਂ ਉਹ ਵੀ ਬਾਦਲ ਸਾਹਿਬ ਨੇ ਪੱਕੇ ਖਾਲੇ ਬਣਾਏ ਉਹ ਵੀ ਬਾਦਲ ਸਾਹਿਬ ਨੇ ਮੰਡੀਆਂ ਬਣਾਈਆਂ ਉਹ ਵੀ ਬਾਦਲ ਸਾਹਿਬ ਨੇ ਜਿਹੜੇ ਹਸਪਤਾਲ ਬਣਾਏ ਉਹ ਵੀ ਬਾਦਲ ਸਾਹਿਬ ਨੇ ਇੱਕ ਇੱਕ ਸਹੂਲਤ ਹੁਣ ਤੁਹਾਡੇ ਨਾਲ ਗਵਾਂ ਜੀ ਏਮਜ਼ ਬਣਾਤਾ ਦੇਖੋ ਕਿੰਡੀ ਵੱਡੀ ਸਹੂਲਤ ਆਪਣੇ ਲਾਕੇ ਨੂੰ ਹੋ ਗਈ ਆ 5-10 ਰੁਪਏ ਨਾਲ ਕਿੱਡੇ ਵੱਡੇ ਵੱਡੇ ਇਲਾਜ ਆਪਣੇ ਹੋਣ ਲੱਗੇ ਹਿੰਦੂਸਤਾਨ ਦੇ ਸਭ ਤੋਂ ਬਿਹਤਰੀਨ ਡਾਕ ਪਗੇ ਗਰੀਬ ਨੂੰ ਹਰ ਕਿਸਮ ਦੀ ਸਹੂਲਤ ਮੈਥੋਂ ਪਹਿਲੇ ਦੱਸਿਆ ਹੀ ਹੈ ਆਟਾ ਦਾਲ ਸ਼ੱਕਰ ਨੇ ਪੈਨਸ਼ਨ ਐਸ ਸੀ ਸਕਾਲਰਸ਼ਿਪ 200 ਯੂਨਿਟ ਬਿਜਲੀ ਦੇ ਮਾਫ ਆਪਾਂ ਤਾਂ ਦੋ ਹੁਣ ਕਹਿੰਦੇ ਆ ਕਿ ਆ ਕਹਿੰਦੇ ਆ ਕਿ 300 ਯੂਨਿਟ ਐਸੀ ਕਰਦੇ ਮੈਂ ਕਿਹਾ 300 ਕੀ ਆਪਣੇ ਇਲਾਕੇ ਵਾਲੇ ਤੇ ਮਤਲਬ ਸਾਰਾ ਫਰੀ ਸੀ ਸਾਰੇ ਕੁੰਡੀਆਂ ਹੀ ਲਈ ਰੱਖਦੇ ਹੁੰਦੇ ਸੀ ਕਿਹੜਾ ਕੋਈ ਪੁੱਛਦਾ ਹੁੰਦਾ ਸੀ ਠੀਕ ਹੈ ਕਿ ਨਹੀਂ ਹੱਥ ਘੜੇ ਕਰੋ ਜਿਹੜੇ ਕਰਦੇ ਉਥੇ ਤੇ ਫਿਰ ਇਹ ਤੋਂ ਵੱਧ ਕੀ ਹੈ ਫਿਰ 300 ਕੀ ਹੈ ਅੜ ਗਿਆ 300 ਕੁਝ ਨਹੀਂ ਸਾਡੇ ਦਾ ਸਾਰਾ ਫਰੀਜ਼ੀ ਕੋਈ ਚਿੰਤਾ ਸੀ ਤੁਨੂੰ ਦੇਖੋ ਅਕਾਲੀ ਪਾਰਟੀ ਥੋਡੀ ਪਾਰਟੀ ਹੈ ਅਕਾਲੀ ਲੀਡਰਸ਼ਿਪ ਥੋੜੇ ਕਲੋਨਕਲੀ ਹੈ ਬਾਦਲ ਪਿੰਡ ਥੋਡੇ ਗਵਾਨ ਚ ਬਾਪੂ ਬਾਦਲ ਸਾਰੇ ਨੂੰ ਮਿਲਦੇ ਸੀ ਸਾਰੇ ਦੇ ਦੁੱਖ ਤਕਲੀਫ ਚੋਂਦੇ ਸੀ ਮੈਨ ਲੱਗਦਾ ਹਰ ਦੂਜੇ ਘਰ ਵਿੱਚ ਬਾਪੂ ਬਾਦਲ ਦੀ ਫੋਟੋ ਹੋਣੀ ਹੈ ਘਰੇ ਥੋਡੇ ਕਿਤੇ ਚਾਹ ਬੀਤੀ ਹੋਣੀ ਹੈ ਕਿਤੇ ਹੋਏ ਹੋਣੇ ਆ ਥੋਡੇ ਬਜ਼ੁਰਗ ਬਾਦਲ ਸਾਹਿਬ ਨਾਲ ਮੋਰਚੀਆਂ ਜਿਕੇ ਹੋਣੇ ਆ ਜੇਲਾ ਜਿਕੇ ਹੋਣੇ ਆ ਹੁਣ ਕਿਹਦੀ ਫੋਟੋ ਕਿਸੇ ਦੀ ਹੈ ਕੇਜਰੀਵਾਲ ਦੀ ਫੋਟੋ ਕਿਸ ਨਾਲ ਕਿਸੇ ਦੀ ਹੈ ਰਾਹੁਲ ਗਾਂਧੀ ਦੀ ਕਿਸੇ ਦੀ ਹੈ ਮੋਦੀ ਦੀ ਉਹ ਦਿੱਲੀ ਵਾਲੇ ਐ ਇਹਨਾਂ ਨੂੰ ਕੋਈ ਲਗਾਨੀ ਤੁਹਾਡੇ ਨਾਲ ਤੁਹਾਡੇ ਗੜੇ ਪਏ ਨਾ ਪਏ ਇਹਨਾਂ ਨੂੰ ਕੋਈ ਫਿਕਰ ਨਹੀਂ ਆਹ ਦੇਖ ਲੋ ਝਾੜੂ ਵਾਲੀ ਸਿੱਧ ਕਰ ਆ ਗੜੇ ਆਨੰਦਗੜ੍ਹ ਤੋਂ ਲੈ ਕੇ ਮੈਨ ਲੱਗਦਾ ਮੋਗੇ ਤੋਂ ਕਿੰਨੇ ਪਿੰਡ تباہ ਹੋ ਗਏ ਆ ਮੰਤਰੀ ਜਿਹੜਾ ਗੁਡੀਆਂ ਆਏ ਇੱਕ ਦਿਨ ਵੀ ਨਹੀਂ ਆਇਆ ਦੇਖਣ ਵਾਸਤੇ ਮੈਂ ਸਾਰੇ ਪਿੰਡਾਂ ਜਿਹਾ ਅਸੀਂ ਰੋਲਾ ਪਾਇਆ ਤੇ ਹੁਣ ਇਹਨੇ ਚੀਕਾ ਘਰਾਦੀਆਂ ਤੁਸੀਂ ਹੁਣ ਕਿਤੇ ਪਾਸੀ ਮੁਆਵਜ਼ਾ ਦੇਵਾਂਗੇ ਜੇ ਲੇਖਣਾ ਹੁੰਦਾ ਤੇ ਮੈਂ دیਵਾਨੀ ਨਹੀਂ ਦੇਣੀ ਸੀ ਆਹ ਹੜ ਆ ਗਿਆ ਆਪਣੇ ਹਲੇ ਤੱਕ دیਵਾਨੀ ਨਹੀਂ ਆਈ ਸੁੰਡੀ ਨਾਲ ਨਰਮਤ ਬਾ ਹੋ ਗਿਆ ਸਾਰੇ ਇਲਾਕੇ ਦਾ 1 ਰੁਪਿਆ ਨਹੀਂ ਆਇਆ ਤੇ ਆਹ ਕੋਈ ਸਰਕਾਰ ਹੈ ਬਾਦਲ ਸਾਹਿਬ ਤਾਂ ਗੜੇ ਤੁਹਾਨੂੰ ਰਾਤ ਨੂੰ ਪੈਂਦੇ ਸੀ ਤੁਸੀਂ ਤਾਂ ਸਵੇਰੇ ਦੇਖਦੇ ਸੀ ਪਾਲਾ ਨੂੰ ਉਦੋਂ ਹੀ ਪਤਾ ਲੱਗਿਆ ਹੁੰਦਾ ਸੀ ਸਵੇਰੇ ਥੋੜੇ ਪਿੰਡ ਹੁੰਦੇ ਸੀ ਪਿੰਡ ਪਿੰਡ ਜਾ ਕੇ ਥੋੜੇ ਸੰਗਤ ਦਰਸ਼ਨ ਕਰਦੇ ਸੀ ਤੁਸੀਂ ਦੱਸੋ ਜੇ ਪਿੰਡ ਵਾਲੇ 50 ਲੱਖ ਮੰਗਦੇ ਸੀ ਕਰੋੜ ਦੇ ਕੇ ਜਾਂਦੇ ਸੀ ਕਿ ਜਾਂਦੇ ਮੱਲਾ ਹਰ ਪਿੰਡ 'ਚ ਮੱਲਾ ਦਾ ਕਰੋੜ ਕਰੋੜ ਡੇ ਡੇ ਕਰੋੜ ਦੋ ਦੋ ਕਰੋੜ ਤਿੰਨ ਤਿੰਨ ਕਰੋੜ ਤੁਸੀਂ ਇਹ ਇਲਾਕਾ ਮੈਨੂੰ ਯਾਦ ਹੈ 40 ਸਾਲ ਪਹਿਲੇ ਬਜ਼ੁਰਗ ਸਭ ਤੋਂ ਪੁਰਾਣਾ ਬਜ਼ੁਰਗ ਕੌਣ ਬਜ਼ੁਰਗ ਹੋ ਤੁਸੀਂ ਇੱਥੇ ਕਿੱਬੇ ਹੁੰਦੇ ਸੀ ਕਿ ਨਹੀਂ ਬਾਦਲੋ ਪਟੰਡੇ ਤੱਕ ਸੜਕ ਨਹੀਂ ਹੁੰਦੀ ਸੀ ਅਸੀਂ ਮੈਨੂੰ ਪਟੰਡੇ ਕਿਤੇ ਰੇਲਵੇ ਤੇ ਜਾਣਾ ਪੈਂਦਾ ਉੱਠਦੀ ਗੱਡੀ ਤੇ ਜਾਂਦੇ ਸੀ ਉਹ ਐਈ ਹੁੰਦੀ ਸੀ ਤੇ ਹਨੇਰੀਆਂ ਆਉਂਦੀਆਂ ਸੀ ਬਿਜਲੀ ਹੁੰਦੀ ਨਹੀਂ ਸੀ ਆ ਪੱਖੇ ਚੱਲਣ ਵਾਸਤੇ ਉਹ ਲੱਗਿਆ ਹੁੰਦਾ ਸੀ ਕਪੜਾ ਜਾਂ ਰੂਣ ਦੀ ਐਂ ਖਿੱਚੀ ਜਾਂਦਾ ਸੀ ਬੰਦ ਲਾਇਆ ਸੀ ਘਰ ਦੀ ਸੌਂ ਜਾਗਦੀ ਹੁੰਦੀ ਸੀ ਘਰ ਵਾਲਾ 6 ਘੰਟੇ ਜਾਗਦਾ ਸੀ ਅੱਜ ਤੁਹਾਡੇ ਕੂਲਰ ਲੱਗੇ ਸਾਰਾ ਸਾਰਾ ਕੁਝ ਕਰਨ ਵਾਲਾ ਇੱਕੋ ਇੱਕ ਇਨਸਾਨ ਸੀ ਸਾਹ ਪ੍ਰਕਾਸ਼ ਸਿੰਘ ਬਾਦਲ ਨਾ ਐਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਮੁਫਤ ਦਵਾਈ ਅੰਨਾ ਸਰਕਾਰੀ ਸਕੂਲ ਚ ਉਹਨਾਂ ਨੇ ਖੋਲੀ ਭਗਤ ਪੂਰਨ ਸਿੰਘ ਸਕੀਮ ਬਣਾਈ ਮੈਡੀਕਲ ਇੰਸ਼ੋਰੈਂਸ ਦੀ 5 ਲੱਖ ਤੱਕ ਦੀ ਇਲਾਜ ਕਰਾ ਸਕਦੇ ਸੀ ਸਾਰਾ ਕੁਝ ਹੀ ਬੰਦ ਹੈ ਦਾਲਾ ਆਉਂਦੀ ਆ ਬੀਬੀ ਜੀ ਆਟਾ ਦਾਲ ਕਾਰਡ ਕੱਟੇਗੇ ਜਿਨ੍ਹਾਂ ਦੇ ਕਾਰਡ ਕੱਟੇਗੇ ਹੱਥ ਖੜੇ ਕਰਿਓ ਆ ਦੇਖੋ ਕਾਰਡ ਕੱਟਤੇ ਇਹਨਾਂ ਨੇ ਹਜ਼ਾਰ ਰੁਪਏ ਤਾਂ ਆ ਗਏ ਉਹਨਾਂ ਨੇ ਨਹੀਂ ਆਇਆ ਭੱਟੀ ਸਾਹਿਬ ਉਹ ਤੁਹਾਡੇ ਜਿਹੜਾ ਮਿਲਣਾਂ ਕੀ ਐ ਅਮਿਤ ਰਜਨ ਦੇ ਘਰੇ ਆਇਆ ਪਿਆਰ ਤੇ ਜਾ ਕੇ ਲੈ ਆਓ ਹਾਂ ਉਹੀ ਸ਼ੱਕ ਗਿਆ ਮਦਰਤ ਨਹੀਂ ਸ਼ੱਕ ਗਿਆ ਉਹ ਸਰਕਾਰ ਨੇ ਭੇਜਿਆ ਸੀ ਐਮਐਲਏ ਕੋਲੇ ਕਿ ਵੰਡਿਓ 2500 ਰੁਪਏ ਹਰ 2500 ਰੁਪਏ ਤੁਹਾਡਾ ਸਾਰਾ ਰੱਖੀ ਬਟੇ ਇੱਕ ਬੀਬੀ ਦਾ ਮਦਨ ਸਹੀ ਦਾ ਸਾਰੇ ਠੱਗ ਹੈ ਸਾਰੇ ਠੱਗ ਉਥੇ ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਗੁੜਕਾ ਸਾਹੀ ਸੌਂ ਖਾਲੀ ਆ ਬੰ ਮਗਰ ਲੱਗੇ ਹਾਜੀ ਪੜਾ ਕੇ ਢੱਕਾ ਨਹੀਂ ਤੋੜਿਆ ਇਹਨਾਂ ਨੇ ਨਾ ਤੋੜਨਾ ਪਰ ਨਹੀਂ ਨਹੀਂ ਜੀ ਕੈਪਟਨ ਨੇ ਗੁੜਕਾ ਸਾਹੀ ਇਹ ਕੈਪਟਨ ਤਾਂ ਮੱਥਾ ਨਹੀਂ ਟੇਕਦਾ ਗੁਰੂ ਘਰ ਜਾ ਕੇ ਤੇ ਉਹਦੀ ਸੌਂਹ ਸੌਂਦਾ ਐ ਖਾਂਦਾ ਜਿਵੇਂ ਕੋਈ ਆਪਾ ਸੇਬ ਖਾਨੇ ਅਬ ਭਗਵਾਨਤਮਨ ਇਹਨੂੰ ਵੀ ਵਿਸ਼ਵਾਸ ਕਰ ਸਕਦੇ ਆ ਇਹ ਸ਼ਕਲ ਦੇਖੀ ਹੈ दारू ਦਾ ਡੱਕੇ ਰਹਿੰਦਾ ਜਿਸ ਵੇਲੇ ਲੈ ਕੇ ਸ਼ਾਮ ਤੱਕ ਇੱਥੇ ਇਨਸਪੈਕਟਰ ਸਾਹਿਬ ਕਿਹੜੇ ਆ ਥਾਣਾਦਾਰ ਨੂੰ ਮਿਲ ਕੇ ਕੈਮ ਲੱਗਦਾ ਹੈ ਖੰਡਰ ਸਾਹਿਬ ਇੱਕ ਦੱਸਿਓ दारू ਪੀ ਕੇ ਤੁਸੀਂ ਟਰੈਕਟਰ ਚਲਾਉਣ ਦਿੰਦੇ ਹੋ ਨਹੀਂ ਅੰਦਰ ਕਰ ਦਿੰਦੇ ਹੋ ਹੈ ਤੇ ਕਾਰ ਉਹ ਵੀ ਨਹੀਂ ਚਲਾ ਸਕਦਾ ਸਕੂਟਰ ਵੀ ਨਹੀਂ ਚਲਾ ਸਕਦਾ ਪਰ ਤੁਹਾਡਾ ਮੁੱਖ ਮੰਤਰੀ ਦਾ ਬੋਤਲ ਪੀ ਕੇ ਸਰਕਾਰ ਚ ਲਈ ਜਾਂਦਾ ਹੈ ਸਾ ਬੋਤਲ ਸਵੇਰੇ ਹੀ ਸ਼ੁਰੂ ਕਰ ਲੈਂਦਾ ਹੈ ਉਦੇ ਮੂੰਹ ਜਦੋਂ ਆਇਆ ਨਾ ਤੁਹਾਡੇ ਮੂੰਹ ਚ ਪਾ ਲਿਆ ਮਸ਼ੀਨ ਦੀ ਜਿਹੜੀ ਸਾਡੇ ਕੋਲ ਆ। ਆ ਤੁਸੀਂ ਬਠਿੰਡੇ ਦੇਖਿਆ ਪਰਸੋਂ ਕੀ ਕੀਤਾ? ਬੋਤਲ ਪਾਣੀ ਦੀ ਉਹ ਇੰਨੀ ਚੜ ਗਈ ਨਾ ਉਹਨੂੰ। ਉਹ ਇਹ ਨਹੀਂ ਪਤਾ ਕਿੱਥੇ ਪੂਤਲੀ ਉਡਾਦੀ ਪੂਰੀ ਪਾਣੀ ਦੀ। ਯਾ ਕਿੱਥੇ ਵੱਡੇ ਬਾਦਲ ਸਾਹਿਬ? ਕਿੱਥੇ ਆ ਮਲੰਗ? ਇੱਕਦਮ ਲੱਗਾ ਆ ਮਲੰਗਾਂ ਨੇ ਮਰਵਾਇਆ ਹੈ। ਹਰ ਪਿੰਡ 'ਚ 2-4 ਸੀ। ਮਲੰਗ ਜਿਨ੍ਹਾਂ ਨੇ ਫੇਸਬੁਕ ਤੇ ਲੱਗੇ ਰਹੇ ਤੇ ਝਾੜੂ ਵਾਲੇ ਨਾਲ ਗਿਸਰ ਕਰ ਬਣਾ ਦੀ ਹੁਣ ਤਾਂ ਨਹੀਂ ਆਖੇ ਲੱਗੋਗੇ ਇਹਨਾਂ ਦੇ ਓਏ ਮੈਂ ਤੁਹਾਨੂੰ ਸਹੀ ਦੱਸਾਂ ਸਹੀ ਮੈਂ ਤੁਹਾਨੂੰ ਦੱਸਾਂ ਜੇ ਪੰਜਾਬ ਨੂੰ ਬਚਾਉਣਾ ਹੈ ਨਾ ਡਬੋ ਤਾਂ ਪੰਜਾਬ ਝਾੜੂ ਵਾਲੇ ਨੇ ਆ ਕਾਂਗਰਸੀਆਂ ਨੇ 10 ਸਾਲ ਥੋੜੀ ਜ਼ਿੰਦਗੀ ਦੇ ਖਰਾਬ ਹੋ ਗਏ 30 ਸਾਲ ਆਲਾ 40 ਸਾਲ ਦਾ ਹੋ ਗਿਆ 20 ਸਾਲ ਆਲਾ 30 ਸਾਲ ਦਾ ਹੋ ਗਿਆ ਕੁਝ ਨਹੀਂ ਹੋਇਆ ਜਿਹੜੀਆਂ ਕਸੀਆਂ ਬਣਾਈਆਂ ਸੀ ਉਹ ਟੁੱਟ ਗਈਆਂ ਪਾਣੀ ਆਉਂਦਾ ਨਹੀਂ ਸੜਕਾਂ ਟੁੱਟੀਆਂ ਪਈਆਂ ਬਾਈਪਾਸ ਦੇਖੋ ਆ ਤੁਹਾਡਾ ਬਾਈਪਾਸ ਬਠਿੰਡੇ ਨੂੰ ਜਾਣੇ ਕੀ ਹਾਲ ਹੈ ਢੂਹੀ ਦੁਖਣ ਲੱਗਦੀ ਹੈ ਇੱਕ ਸੜਕ ਰਿਪੇਅਰ ਨਹੀਂ ਹੋਈ ਮੈਂ ਇੱਧਰ ਦੀਆਂ ਆ ਪਿੰਡਾਂ ਦੀ ਦੇਖੋ ਇੱਕ ਸੜਕ ਰਿਪੇਅਰ ਨਹੀਂ ਹੋਈ ਆ ਬਾਦਲ ਸਾਹਿਬ ਦਾ ਸਰਕਾਰ ਸੀ ਸੜਕਾਂ ਰਿਪੇਅਰ ਹੋਈ ਜਾਂਦੀਆਂ ਸੀ ਗ੍ਰਾਂਟਾਂ ਮਿਲੀਆਂ ਜਾਂਦੀਆਂ ਸੀ ਤੁਸੀਂ ਅੱਜ ਬਠਿੰਡੇ ਤੋਂ ਅੰਮ੍ਰਿਤਸਰ ਜਾਣੇ ਗੁਰੂ ਦੀ ਨਗਰੀ ਨਿਯਾਰਾ ਹੁੰਦਾ ਨਾ ਸੜਕ ਦੇਖ ਕੇ ਚੰਡੀਗੜ੍ਹ ਜਾਂਦੇ ਹੋ ਅੱਖਾਂ ਮੀਚ ਕੇ ਚਲੇ ਜਾਓ ਪਹੁੰਚ ਜੂਗੇ ਥਰਮਲ ਪਲਾਂਟ ਕਿਤੇ ਫੈਕਟਰੀਆਂ ਇੰਨੀ ਸਪੀਡ ਨਾਲ ਕੰਮ ਚੱਲਿਆ ਸੀ ਸਾਰੀਆਂ ਹੀ ਬ੍ਰੇਕਾਂ ਲੱਗੀਆਂ ਐਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਹੈ ਜੇ ਉਹ ਦਿਨ ਲੈ ਕੇ ਆਉਣੇ ਆ ਜੇ ਬੀਬੀ ਜੀ ਤੁਸੀਂ ਆਟਾਦਾਲ ਫਿਰ ਤੋਂ ਸ਼ੁਰੂ ਕਰਉਣਾ ਹੈ ਸ਼ਗਮ ਸਕੀਮ ਸੇ ਉਹਨੂੰ ਕਾਲੂ ਕਰਾਣੀ ਹੈ ਜੇ ਆ ਪੈਨਸ਼ਨ ਸਕੀਮ ਚਾਲੂ ਕਰਾਉਣੀ ਐ ਸੀ ਸਕਾਲਰਸ਼ਿਪ ਚਾਲੂ ਕਰਾਉਣੀ ਐ ਮੈਡੀਕਲ ਇੰਸ਼ੋਰੈਂਸ ਚਾਲੂ ਕਰਾਉਣੀ ਐ ਮੁਫਤ ਦਵਾਈਆਂ ਚਾਲੂ ਕਰਾਉਣੀ ਐ ਜੇ ਨੌਜਵਾਨਾਂ ਨੇ ਵਰਲਡ ਕੱਪ ਕਬੱਡੀ ਫਿਰ ਤੋਂ ਕਰਾਉਣਾ ਹੈ ਪਸ਼ੂ ਮੇਲੇ ਫਿਰ ਤੋਂ ਕਰਾਉਣੇ ਐ ਘੋੜਿਆਂ ਦੇ ਮੇਲੇ ਫਿਰ ਤੋਂ ਕਰਾਉਣੇ ਐ ਆਪਣੇ ਕੋਲ ਕੋਈ ਚਾਰਾ ਨਹੀਂ ਤਕੜੀ ਚੋਂ ਨਿਸ਼ਾਨਾ ਪਾੜ ਦਿਓ ਦਬ ਦਿਓ ਬਟਨ ਮੈਂ ਕਿਹ ਕੱਲੇ ਲੜ ਰਿਹਾ ਸਾਨੂੰ ਕਿਸੇ ਦੀ ਲੋੜ ਨਹੀਂ ਖਾਦਾ ਜੀ ਤੁਹਾਡੇ ਸਿਰ ਤੇ ਲੜ ਰਿਹਾ ਇਕੱਠੇ ਹੋ ਜੋ ਝੰਡੇ ਥੱਲੇ ਇੱਕ ਪਾਸੇ ਥੋੜੀ ਮਾਂ ਪਾਡੀ ਹੈ ਪੰਜਾਬ ਦੀ ਕਿਸਾਨਾਂ ਦੀ ਪਾਰਟੀ ਹੈ ਗਰੀਬ ਦੀ ਪਾਰਟੀ ਹੈ ਦੂਜੇ ਪਾਸੇ ਆ ਸਾਰੇ ਤਿੰਨੇ ਚਾਰੇ ਦਿੱਲੀ ਦੀਆਂ ਲੁਟੇਰੇ ਪਾਰਟੀਆਂ ਜਿਵੇਂ ਇਹਨਾਂ ਨੇ ਆ ਬਾਰਡਰ ਸੀਲ ਕਰਕੇ ਆਪਣੇ ਪੰਜਾਬ ਦੇ ਕਿਸਾਨਾਂ ਨੂੰ ਬਾਰਡਰ ਨਹੀਂ ਢੱਪਣ ਦਿੱਤਾ ਓਵੇਂ ਤੁਸੀਂ ਬਾਰਡਰ ਸੀਲ ਕਰ ਦਿਓ 1 ਜੂਨ ਨੂੰ ਇੱਕ ਇੱਕ ਵੋਟ ਆਪਣੀ ਪਾਰਟੀ ਨੂੰ ਪਾ ਦਿਓ ਦਿੱਲੀ ਵਾਲੀਆਂ ਪਾਰਟੀਆਂ ਨੂੰ ਪਾਰਟੀਆਂ ਨੂੰ ਗੂਥੀ ਨਾ ਲੱਗੰਦਿਓ ਉਹਨਾਂ ਨੂੰ ਇੱਕ ਇੱਕ ਵੀ ਵੋਟ ਨਾ ਪਵੇ ਪਤਾ ਲੱਗ ਜਾਏ ਸਾਡੇ ਕਿਸਾਨਾਂ ਨੂੰ ਡੰਪਨ ਦਿੰਦਾ ਅਸੀਂ ਤੁਹਾਨੂੰ ਇੱਧਰ ਨਹੀਂ ਡੰਪਨ ਦਿੰਦੇ ਇਹਨਾਂ ਦੀ ਜ਼ੁਬਾਨ ਤਾਂ ਜੱਪ ਕਰਾਓ ਨਾਲੇ ਦੂਜੀ ਗੱਲ ਪਹਿਲੀ ਯੂਨਾ ਭੁੱਲਿਓ 40 ਸਾਲ ਪਹਿਲੇ ਆ ਕਾਂਗਰਸ ਪਾਰਟੀ ਨੇ ਟੈਂਕਾਂ ਧੋਪਣਾ ਦਰਬਾਰ ਸਾਹਿਬ ਹਮਲਾ ਕੀਤਾ ਸੀ 40 ਸਾਲ ਪਹਿਲੇ 40 ਸਾਲ ਪਹਿਲੇ ਤੁਹਾਡੇ ਭੈਣ ਭਰਾ ਜਿਹੜੇ ਕੋਈ ਕਾਨਪੁਰ ਸੀ ਨਾਗਪੁਰ ਸੀ ਬੰਬਈ ਸੀ ਜਿੱਥੇ ਕੋਈ ਸਿੱਖ ਦੇਖਦਾ ਸੀ ਉਹਨੂੰ ਅੱਖ ਲਾ ਕੇ ਸਾੜ ਦਿੰਦੇ ਸੀ ਇੱਕ ਦੋਸ਼ੀ ਨਹੀਂ ਫੜਨ ਦਿੱਤਾ ਕਾਂਗਰਸ ਨੇ ਤੇ ਦਿੱਲੀ ਵਾਲੀਆਂ ਪਾਰਟੀਆਂ ਨੇ ਤੇ ਹੁਣ ਮੌਕਾ ਹੈ ਪਹਿਲੀ ਜੂਨ ਹੈ ਬਦਲਾ ਲੈਣ ਦਾ ਸਮਾਂ ਹੈ 40 ਸਾਲ ਦੇ ਬਾਅਦ ਮੌਕਾ ਮਿਲਿਆ ਹੈ ਇੱਕ ਇੱਕ ਵੋਟ ਪੰਥ ਪੰਜਾਬ ਦੀ ਕਿਸਾਨਾਂ ਦੀ ਗਰੀਬ ਦੀ ਪਾਰਟੀ ਸ਼ਰੋਮਣੀ ਅਕਾਲੀ ਦਲ ਨੂੰ ਪਾ ਕੇ ਵੀਪਾ ਹਰਸਿਮਰਤ ਕੌਰ ਬਾਦਲ ਜਿਨ੍ਹਾਂ ਨੇ ਐਮਪੀ ਬਣਦੇ ਪੰਜਾਬ ਦੀ ਆਵਾਜ਼ ਬਣ ਕੇ ਕਿਸਾਨੀ ਦੀ ਆਵਾਜ਼ ਬਣ ਕੇ ਬੰਦੀ ਸਿੱਕਾਂ ਦੀ ਆਵਾਜ਼ ਬਣ ਕੇ ਹਰ ਮਸਲੇ ਦੀ ਪਾਰਲੀਮੈਂਟ ਦੀ ਆਵਾਜ਼ ਬਣ ਕੇ ਤੁਸੀਂ ਦੇਖਿਆ ਕਲੀ ਕੋਈ ਇੱਕ ਮੈਂਬਰ ਪਾਰਲੀਮੈਂਟ ਹੈ ਜਿਹਨੇ ਗੱਜ ਕੇ ਸਾਹਮਣਾ ਕੀਤਾ ਤੇ ਹਰ ਇਸ਼ੂ ਤੇ ਲੜਾਈ ਲੜੀ ਦੂਜੇ ਜਿਹੜੇ ਐਮਪੀ ਸੀ ਡਰਦੇ ਸੀ ਝੁਕਦੇ ਸੀ ਪਰ ਬੀਬਾ ਨਹੀਂ ਡਰੀ ਤੇਜ਼ ਕਰਕੇ ਵਿਹਿੰਡੇ ਵਾਲੇ ਸਾਨੂੰ ਥੋੜੇ ਤੇ ਮਾਣ ਹੈ ਤੁਸੀਂ ਸਾਡਾ ਪਰਿਵਾਰ ਦੇ ਜੀਓ ਤੇ ਆ ਜਿਹੜਾ ਪਿੰਡ ਆ ਸਾਡਾ ਆਪਣਾ ਹੀ ਐ ਤੇ ਇਸ ਕਰਕੇ ਮੈਂ ਸਾਰੇ ਬਿਹੰਟ ਬਠਿੰਡਾ ਵਿਧਿਆਤੀ ਵਾਲਿਓ ਤੁਹਾਨੂੰ ਬੇਨਤੀ ਐ ਘੱਟ ਤੋਂ ਘੱਟ 20-25 ਹਜ਼ਾਰ ਤੋਂ ਆਪਾਂ ਦਿੱਲੀ ਵਾਲੀਆਂ ਪਾੜੀਆਂ ਨੂੰ ਪਿੱਛੇ ਛੜੀਏ ਰਿਕਾਰਡ ਕੈਮ ਕਰ ਦਈਏ ਜੇ ਜਾ ਮਹੌਲ ਪੰਜਾਬ ਤੇ ਮੈਂ ਪੂਰੇ ਪੰਜਾਬ ਪੰਜਾਬ ਵਿਚ ਆ ਯਾਤਰਾ ਰਹੀ ਤਿੰਨ ਮਹੀਨੇ ਬਾਅਦ ਵਾਪਸ ਆਇਆ ਐ ਤੇ ਮੈਂ ਕਰੋ ਇੰਨਾ ਦਾ ਕੱਲੇ ਹੀ ਆ ਪੱਤਿਰਾਂ ਦੀ ਤੇਰਾ ਸੀਟਾ ਜਿੱਤਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਸੰਗਤਾਂ ਦਾ ਦੁਬਾਰੇ